ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 15 ਸਤੰਬਰ ਦਿਨ ਸੋਮਵਾਰ 2025 ਤੇ ਸਮਾਂ ਹੈਗਾ ਜੀ 7:50 ਸਵੇਰ ਦਾ। ਤੇ ਆਪਾਂ ਇਸ ਵਕਤ ਖੜ੍ਹੇ ਹਾਂ ਜੀ ਖਨੌਰੀ ਘੱਗਰ ਦਰਿਆ ਦੇ ਉੱਤੇ। ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਪਏ ਹਾਂ ਜੀ, ਤਾਂ ਜੋ ਆਪਾਂ ਨੂੰ ਪਾਣੀ ਦੀ ਜਾਣਕਾਰੀ ਮਿਲ ਸਕੇ ਕਿ ਪਾਣੀ ਘੱਗਰ ਦਰਿਆ ਦੇ ਵਿੱਚ ਰਾਤ ਕਿੰਨਾ ਘਟਿਆ ਜੀ। ਤੇ ਖੁਸ਼ੀ ਦੀ ਖਬਰ ਇਹ ਆ ਜੀ ਸਾਰਿਆਂ ਵਾਸਤੇ ਕਿ ਪਾਣੀ ਬਹੁਤ ਹੀ ਸਪੀਡ ਨਾਲ ਘਟ ਰਿਹਾ ਜੀ, ਪੂਰੀ ਬਾਬੇ ਨਾਨਕ ਦੀ ਕਿਰਪਾ ਜੀ ਇਸ ਵਕਤ। ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ। ਸਾਹਮਣੇ ਤੁਸੀਂ ਨਿਸ਼ਾਨ ਲੱਗਾ ਵੇਖ ਸਕਦੇ ਹੋ, ਕੱਲ੍ਹ ਵਾਲੀ ਵੀਡੀਓ ਵੀ ਚੈੱਕ ਕਰ ਸਕਦੇ ਹੋ ਜੀ, ਪਾਣੀ ਕਿੰਨਾ ਘਟ ਗਿਆ ਜੀ। ਕੰਧਾਂ ਦੇ ਉੱਤੇ ਨਿਸ਼ਾਨ ਛਪੇ ਹੋਏ ਨੇ ਜੀ, ਵੇਖੋ ਕਿੰਨਾ ਫਰਕ ਪੈ ਚੁੱਕਿਆ ਜੀ ਪਹਿਲਾਂ ਨਾਲੋਂ। ਫੁੱਟਾਂ ਦੇ ਵਿੱਚ ਜਾਂ ਇੰਚਾਂ ਦੇ ਵਿੱਚ ਪਾਣੀ ਰਾਤ ਕਿੰਨਾ ਘਟਿਆ, ਇਹ ਵੀ ਤੁਹਾਨੂੰ ਦੱਸਾਂਗੇ ਜੀ ਵੀਡੀਓ ਦੇ ਵਿੱਚ। ਪੂਰੀ ਵੀਡੀਓ ਵੇਖਿਓ ਜੀ ਐਂਡ ਤੱਕ, ਸਾਰੀ ਜਾਣਕਾਰੀ ਦੇਵਾਂਗੇ ਜੀ। ਤੇ ਪਹਿਲਾਂ ਤੁਹਾਨੂੰ ਆਲੇ ਦੁਆਲੇ ਝਾਤੀ ਮਰਵਾ ਦਈਏ। ਜਿੱਧਰ ਨੂੰ ਘੱਗਰ ਦਰਿਆ ਲੰਘਦਾ ਜੀ ਭਾਖੜਾ ਦੇ ਥੱਲੋਂ ਦੀ, ਉਸ ਪਾਸੇ ਵੀ ਇੱਕ ਵਾਰੀ ਨਿਗਾਹ ਮਾਰ ਲਵੋ। ਉਹ ਸਾਹਮਣੇ ਦਰਖਤ ਦੀ ਜੜ੍ਹ 'ਚ ਘਾਹ ਵੇਖੋ ਜੀ, ਕਿੰਨਾ ਬਾਹਰ ਆ ਚੁੱਕਿਆ ਪਾਣੀ ਤੋਂ, ਜਿਹਨੂੰ ਰੇਤਾ ਲੱਗਿਆ ਹੋਇਆ। ਆਹ ਵੇਖੋ ਜੀ। ਤੇ ਉਹ ਸਾਹਮਣੇ ਬੋਰ ਹੈ ਜਿਹੜਾ, ਉਹਦੀ ਜੜ੍ਹ ਦੇ ਵਿੱਚ ਉਹ ਪਾਈਪ ਦੀ ਆਪਾਂ ਕੱਲ੍ਹ ਵੀ ਵੀਡੀਓ ਪਾਈ ਸੀ ਕਿ ਵੀ ਉਹ ਨੰਗਾ ਹੋ ਚੁੱਕਿਆ ਜੀ, ਬਾਹਰ ਆ ਚੁੱਕਿਆ। ਤੇ ਅੱਜ ਵੇਖੋ ਕਾਫੀ ਹੋਰ ਜ਼ਿਆਦਾ ਬਾਹਰ ਆ ਗਿਆ ਜੀ, ਬਹੁਤ ਜ਼ਿਆਦਾ ਫਰਕ ਹੈ ਜੀ ਅੱਜ। ਬਹੁਤ ਹੀ ਚੰਗੀ ਖਬਰ ਹੈ ਜੀ। ਸਪੀਡ ਨਾਲ ਪਾਣੀ ਘਟਦਾ ਪਿਆ ਜੀ ਹੁਣ। ਹੁਣ ਤੇ ਇਹਨੇ ਦਿਨਾਂ ਦੇ ਵਿੱਚ ਹੋਣਾ ਜੀ ਖਾਲੀ। ਆਹ ਵੇਖੋ ਜੀ, ਹੁਣ ਕਿੰਨੇ ਫੁੱਟ ਪਾਣੀ ਘਟਿਆ ਜਾਂ ਕਿੰਨੇ ਇੰਚ ਪਾਣੀ ਘਟਿਆ, ਇਹ ਵੀ ਤੁਹਾਨੂੰ ਦੱਸਦੇ ਹਾਂ ਜੀ ਵੀਡੀਓ ਦੇ ਵਿੱਚ। ਪਾਣੀ ਰਾਤ ਰਾਤ ਘਟਿਆ ਜੀ 51 ਇੰਚ, 4 ਫੁੱਟ ਤੇ 3 ਇੰਚ ਪਾਣੀ ਘਟ ਚੁੱਕਿਆ ਜੀ ਰਾਤ ਰਾਤ 'ਚ। ਤੇ ਪਾਣੀ ਪੂਰੀ ਸਪੀਡ 'ਚ ਘਟਿਆ ਜੀ ਰਾਤ। ਤੇ ਹੁਣ ਅੱਜ ਦੀ ਰਾਤ ਵੇਖਾਂਗੇ, ਕੱਲ੍ਹ ਨੂੰ ਆ ਕੇ ਵੀਡੀਓ ਬਣਾਵਾਂਗੇ ਕਿੰਨਾ ਪਾਣੀ ਘਟਦਾ ਅੱਜ ਦੀ ਰਾਤ। ਪਰ ਪਾਣੀ ਬਹੁਤ ਸਪੀਡ ਨਾਲ ਘਟਦਾ ਪਿਆ ਜੀ, ਸਾਰਿਆਂ ਲਈ ਚੰਗੀ ਖਬਰ ਹੈ ਜੀ। ਬਾਬੇ ਨਾਨਕ ਦੀ ਕਿਰਪਾ ਜੀ ਇਸ ਵਕਤ ਪੂਰੀ ਜੀ। ਤੇ ਵੇਖੋ ਤੁਸੀਂ ਪਾਣੀ ਕਿੰਨੀ ਸਪੀਡ ਨਾਲ ਘਟਦਾ ਪਿਆ, ਕਰੋ ਜੀ ਚੈੱਕ, ਗੇਜ ਲੱਗੀ ਹੋਈ ਜੀ ਸਾਹਮਣੇ। ਪਾਣੀ ਘਟਦੇ ਨੂੰ ਅੱਜ ਪੰਜਵੀਂ ਰਾਤ ਸੀ, ਪੰਜਵਾਂ ਦਿਨ ਜਾਂ ਪੰਜਵੀਂ ਰਾਤ ਸੀ ਪਾਣੀ ਨੂੰ ਮੋੜਾ ਪਏ ਨੂੰ। ਪਹਿਲਾਂ 2 ਇੰਚ ਘਟਿਆ ਜੀ, ਫਿਰ 6 ਇੰਚ, ਫਿਰ 10 ਇੰਚ, ਫਿਰ 18 ਇੰਚ, ਤੇ ਹੁਣ ਅੱਜ ਤੇ ਕਮਾਲ ਹੋ ਗਈ ਜੀ, 4 ਫੁੱਟ ਤੇ 3 ਇੰਚ ਪਾਣੀ ਘਟਿਆ ਜੀ, 51 ਇੰਚ ਪਾਣੀ ਘਟ ਚੁੱਕਿਆ ਜੀ ਰਾਤ ਰਾਤ 'ਚ। 745 ਫੁੱਟ ਤੋਂ ਵੀ ਥੱਲੇ ਚਲਾ ਗਿਆ ਜੀ ਪਾਣੀ।